ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਥੋੜੇ ਦਿਨ ਪਹਿਲੋਂ ਨਵਾਂ ਸਾਲ ਆਪਾਂ ਸਾਰਿਆਂ ਨੇ ਵਿਸ਼ ਕੀਤਾ ਵਾ ਔਰ ਪ੍ਰਭੂ ਕੋਲੋਂ ਨਵੀਆਂ ਖੁਸ਼ੀਆਂ ਆਪਾਂ ਹਾਸਲ ਕੀਤੀਆਂ ਵਾ, ਔਰ ਨਾਲ ਦੀ ਨਾਲ ਕੁਝ ਵਿੱਚ ਦੁਸ਼ਟਪੁਣਾ ਵੀ ਜਿਹੜਾ ਉਹ ਵੀ ਨਵੇਂ ਸਾਲ ਤੇ ਜਿਹੜਾ ਨਵਾਂ ਮਾਡਲ ਆ ਗਿਆ ਵਾ। 24 ਦੇ ਵਿੱਚ ਥੋੜਾ ਜਿਹਾ ਕੁਝ ਘੱਟ ਸੀ ਔਰ 25 ਦੇ ਵਿੱਚ ਥੋੜਾ ਹੋਰ ਹੋ ਗਿਆ ਔਰ 26 ਦੇ ਵਿੱਚ ਤੇ ਗੰਦ ਹੀ ਪਾਤਾ ਦੁਸ਼ਟਪੁਣੇ ਨੇ। ਤੁਸੀਂ ਸਭ ਜਾਣਦੇ ਹੋਗੇ, ਦੱਸਣ ਦੀ ਲੋੜ ਨਹੀਂ ਕਿ ਆਹ ਦੋ ਚਾਰ ਬੰਦੇ ਜਿਹੜੇ ਲੀਡਰ ਨਵੇਂ ਨਵੇਂ ਉੱਠੇ ਆ, ਅਸੀਂ ਤਾਂ ਨਵੇਂ ਕਵਾਂਗੇ ਕਿਉਂਕਿ ਸਾਡੀ ਜਦੋਂ ਦੇ ਅਸੀਂ ਜੰਮੇ ਆਪਾਂ ਵੇਖੇ ਪਹਿਲੀ ਵਾਰਾਂ, ਨਾ ਤੇ ਕਦੀ ਕੌਮ ਦੇ ਕਰਕੇ ਨਾ ਜੇਲ੍ਹਾਂ ਕੱਟੀਆਂ, ਨਾ ਕੌਮ ਦੇ ਕਰਕੇ ਨਾ ਕੁਝ ਕੀਤਾ। ਠੀਕ ਆ, ਇਹ ਸਾਡੇ ਜਿਹੜੇ ਕੌਮ ਦੇ ਜਿਹੜੇ ਹੀਰੇ ਆ, ਪਹਿਲਾਂ ਤੇ ਇਹੋ ਜਿਹੇ ਬੰਦਿਆਂ ਨੇ ਕੌਮ ਵਾਸਤੇ ਕੁਝ ਬਣ ਨਹੀਂ ਦਿੱਤਾ। ਅਗਰ ਜੇ ਬਣਿਆ ਹੀ ਬਣਿਆ ਵਾ, ਸ੍ਰੀ ਜਤਿੰਦਰ ਮਸੀਹ ਗੌਰਵ, ਚੇਅਰਮੈਨ ਮਿਨੋਰਟੀ ਕਮਿਸ਼ਨ punjab ਔਰ ਇੰਟਰਨੈਸ਼ਨਲ ਕੋਆਰਡੀਨੇਟਰ ਸ੍ਰੀ ਵਲਾਇਤ ਮਸੀਹ ਬੰਟੀ ਜੀ, ਜੋ ਕੌਮ ਵਾਸਤੇ ਦਿਨ ਰਾਤ ਕੰਮ ਕਰ ਰਹੇ ਨੇ, ਇਹ ਸਭ ਜਾਣੀ ਜਾਣ ਆ। ਸਭ ਤੋਂ ਵੱਧ ਢਿੱਡ ਪੀੜ ਇਹਨਾਂ ਦੇ ਇਹ ਹੋਈ ਆ ਕਿ ਗੁਰਦਾਸਪੁਰ ਦੇ ਵਿੱਚ ਐਡਾ ਵਧੀਆ ਇਕੱਠ ਹੋਇਆ, ਜਿਹਦੇ ਵਿੱਚ ਸਾਰੇ ਅਪੋਸਟਲ ਜੀ ਔਰ ਬਿਸ਼ਪ ਜੀ ਔਰ CNI ਦੇ ਮੇਨ ਬੰਦੇ ਜਿਹੜੇ ਸਾਰੇ ਉੱਥੇ ਹਾਜ਼ਰ ਹੋਏ ਸੀ। ਉਹਨਾਂ ਵਿੱਚ ਸਿਰਫ ਦੋ ਚਾਰ ਦੁਸ਼ਟ ਨਹੀਂ ਸੀ ਹਾਜ਼ਰ ਹੋਏ ਤੇ ਪ੍ਰਭੂ ਯਿਸੂ ਮਸੀਹ ਦੇ ਰੱਬ ਦੇ ਦਾਸਾਂ ਨੇ ਦੁਆ ਕੀਤੀ ਤੇ ਉਹ ਦੁਸ਼ਟਪੁਣਿਆਂ ਦੇ ਵਿੱਚ ਜਿਹੜਾ ਦੁਸ਼ਟ ਆਤਮਾ ਉਹਨਾਂ ਦੇ ਵਿੱਚ ਬੋਲਣ ਲੱਗ ਪਿਆ ਤੇ ਤੜਾ ਤੜ ਤੜਾ ਤੜ ਬੋਲ ਰਹੇ ਆ। ਆ ਇੱਕ sanawar bhatti, ਮੈਂ ਤਾਂ ਕਦੀ ਵੇਖਿਆ ਨਹੀਂ, ਕਿਹੜੀ ਬੱਦ ਬਲਾ, ਮੈਂ ਤੇ ਜਾਣਦਾ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕੋਈ ਪਸੰਦ ਹੀ ਨਹੀਂ ਕਰਦਾ ਕਿਹੜਾ sanawar bhatti ਆ। ਮੈਂ ਤਾਂ ਜ਼ਿੰਦਗੀ ਦੇ ਵਿੱਚ ਵੇਖਿਆ ਹੀ ਪਹਿਲੀ ਵਾਰ ਵਾਂ। ਮੈਂ ਕੌਮ ਦੇ ਬੜੇ ਲੀਡਰਾਂ ਨੂੰ ਜਾਣਦਾ ਵਾਂ। ਜ਼ਰੂਰੀ ਨਹੀਂ ਕਿ ਤੁਸੀਂ ਇਹ ਸੋਚੋ ਕਿ ਫਿਰ ਗੌਰ ਪ੍ਰਧਾਨ ਜੀ ਜਾਂ ਬੰਟੀ ਦੀ ਇਹ ਸਿਫਤ ਕਰਦਾ। ਬੜੇ ਬੜੇ ਕੌਮ ਦੇ ਹੀਰੇ ਵੇਖੇ ਮੈਂ ਜਿਹੜੇ ਕੰਮ ਕਰਦੇ, ਪੀਟਰ ਬਲੰਦਪੁਰੀ ਜੀ ਵੀ ਵਧੀਆ ਕੰਮ ਕਰਦੇ ਨੇ, ਆਪਣੀ ਕੌਮ ਲਈ ਖੜਦੇ ਨੇ। ਤੇ ਆਹ sanawar bhatti ਹੁਣੀ ਜੀ ਕਹਿ ਰਹੇ ਜੀ ਅਸੀਂ ਕੌਮ ਦੀ ਖਾਤਰ ਬੜਾ ਕੁਝ ਕੀਤਾ, ਅਸੀਂ ਕੌਮ ਦੇ ਨਾਲ ਇਹ ਕੁਝ ਨਹੀਂ ਹੋਣ ਦੇਵਾਂਗੇ। ਭਾਜੀ, ਤੁਸੀਂ ਕੌਮ ਵਾਸਤੇ ਕੀਤਾ ਕੀ ਆ? ਇੱਕ ਵੀ ਚੀਜ਼ ਸਾਨੂੰ ਦਿਖਾ ਦਿਓ ਵੀ ਕੋਈ ਕੌਮ ਵਾਸਤੇ ਕੀਤਾ ਕੀ ਆ। ਜਦੋਂ ਵੀ ਮਸੀਹ ਭਾਈਚਾਰੇ ਵਾਸਤੇ ਕੁਝ ਗਲਤ ਬੋਲਦਾ ਕੋਈ, ਉਹਦੇ ਉੱਤੇ ਪਰਚੇ ਵੀ ਸ੍ਰੀ ਜਤਿੰਦਰ ਮਸੀਹ ਗੌਰਵ ਹੋਣਾਂ ਕਰਾਏ, ਸ੍ਰੀ ਵਲਾਇਤ ਮਸੀਹ ਬੰਟੀ ਹੋਣਾਂ ਨੇ ਕਰਾਏ। ਜਦੋਂ ਉਹ punjab ਤੋਂ ਬਾਹਰ ਵੀ ਸੀ, ਉਦੋਂ ਵੀ ਇਹਨਾਂ ਤੁਹਾਡੇ ਤੇ ਇੱਕ ਗੱਲ ਸੁੱਟੀ ਸੀ, ਵੇਖਦੇ ਭਲਾ ਜਿਹੜੇ ਕੌਮ ਦਾ ਦਰਦ ਰੱਖਣ ਵਾਲੇ ਦੋ ਚਾਰ ਜਿਹੜੇ ਆ ਸ਼ਨੀਚਰ ਆ, ਭਲਾ ਇਹ ਕੀ ਕਰਦੇ ਆ। 15 ਦਿਨ ਉਹ ਬਾਹਰ ਰਹੇ, ਉਹਨਾਂ ਵੇਖਿਆ ਕਿਸੇ ਨੇ ਕੁਝ ਨਹੀਂ ਕੀਤਾ। ਉਹ ਜਦੋਂ ਗੁਰਪ੍ਰੀਤ ਚੀਮਾ ਜੀ ਬੜਾ ਗੰਦ ਬੋਲਦਾ ਸੀ, ਗੁਰਪ੍ਰੀਤ ਚੀਮਾ ਬਾਬਾ ਜਿਹੜਾ ਸੀ, ਉਹਨਾਂ ਵੇਖਿਆ ਵੀ ਚਲ ਹੋਰ ਵੀ ਕੌਮ ਦੇ ਵਿੱਚ ਬੜੇ ਲੀਡਰ ਨੇ, ਬੜੇ ਸਿਰ ਕੱਢੂ MLA ਵੀ ਹੈਗੇ ਨੇ ਜਿਹੜੇ ਲੁਧਿਆਣੇ ਦੇ ਵਿੱਚੋਂ 180 ਵੋਟਾਂ ਦੇ ਨਾਲ ਜਿੱਤੇ ਨੇ, ਬੜੇ ਬੜੇ ਤਗੜੇ ਸੂਰਮੇ ਜਿਹੜੇ ਹੈਗੇ ਆ। ਉਹਨਾਂ ਵੇਖਿਆ ਚਲ ਹੋ ਸਕਦਾ ਜ਼ਰੂਰੀ ਕਿ ਅਸੀਂ ਠੇਕਾ ਥੋੜੀ ਲਿਆ ਵੀ ਸਾਰੇ punjab ਦਾ ਕੰਮ ਅਸੀਂ ਕਰਨਾ, ਚਲੋ ਵੇਖ ਲੈਂਦੇ ਹੋਰ ਵੀ ਕੋਈ ਕਰ ਸਕਦਾ। ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉੱਦਾਂ ਕੌਮ ਦਾ ਦਰਦ ਰੱਖਣ ਵਾਲੇ ਆ ਉਹ, ਕਿਉਂਕਿ ਇਹਦੇ ਗਵਾਂਢੀ ਸੀ, ਇਹਦਾ ਉਹਦੇ ਨਾਲ ਹਿਸਾਬ ਕਿਤਾਬ ਕੋਈ ਚੱਲਦਾ ਸੀ ਬਾਬੇ ਦੇ ਨਾਲ, ਇਹਨੇ ਬਾਬੇ ਦੇ ਕੋਈ ਪਰਚਾ ਨਹੀਂ ਕਰਾਇਆ। ਉਹਦੇ ਉੱਤੇ ਪਰਚਾ ਜਿਹੜਾ ਹੋਇਆ ਵਾ, ਉਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਹੋਇਆ ਵਾ ਔਰ ਅਜਨਾਲੇ ਥਾਣੇ ਦੇ ਵਿੱਚੋਂ ਹੋਇਆ ਵਾ। ਠੀਕ ਆ, ਉਹਨਾਂ ਆਣ ਕੇ ਫਿਰ ਕਰਾਇਆ ਵੀ ਹੈ ਨਹੀਂ, ਮਰ ਗਏ ਆ। ਕ੍ਰਿਸਚੀਅਨ ਭਾਈਚਾਰੇ ਦੇ ਲੀਡਰ ਮਰ ਗਏ ਆ, ਜਿਹੜੇ ਸਾਡੇ ਮਗਰੋਂ ਕੰਮ ਕਰਨ ਵਾਲੇ ਹੈ ਨਹੀਂ ਕੋਈ ਵੀ। ਇਹ ਹੁਣ ਕਹਿ ਰਹੇ ਜੀ ਸਾਨੂੰ ਸ਼ਰਾਬੀ ਕਹਿੰਦਾ, ਬੰਟੀ ਪ੍ਰਧਾਨ ਗੰਜਾ ਵਾ। ਉਹ ਮੈਂ ਤੈਨੂੰ ਇਹ ਗੱਲ ਕਹਿਣੀ ਚਾਹਾਂਗਾ, ਗੰਜਾ ਹੈਗਾ ਵਾ, ਪਰ ਤੇਰੇ ਵਾਂਗੂ ਗੰਦਾ ਤੇ ਨਹੀਂ ਨਾ ਹੈਗਾ। ਗੰਜਾ ਜ਼ਰੂਰ ਆ, ਪਰ ਤੇਰੇ ਵਾਂਗੂ ਗੰਦਾ ਨਹੀਂ ਹੈਗਾ ਉਹ, ਕਿਉਂਕਿ ਤੂੰ ਤਾਂ ਗੰਦਾ ਵਾ। ਤੂੰ ਆਪਣੇ ਮੂੰਹੋਂ ਕਹਿੰਦਾ ਰਹਿਣਾ। ਜਦੋਂ ਉਹਨਾਂ ਕਹਿਤਾ ਸ਼ਰਾਬ ਪੀਂਦੇ ਆ, ਤੇ ਤੁਸੀਂ ਆਪ ਹੀ ਕਹਿ ਦਿੱਤਾ ਭਈ ਸ਼ਰਾਬ ਪੀਂਦੇ ਆ, ਕੋਈ ਦੁੱਧ ਪੀਣ ਵਾਲੇ ਵੀ ਹੈਗੇ ਆ। ਤੁਸੀਂ ਸ਼ਰਾਬ ਪੀਂਦੇ ਜੇ, ਤੇ ਸ਼ਰਾਬ ਪੀਣ ਵਾਲੇ ਨੂੰ ਜਨਾਨੀਆਂ ਪਤਾ ਕੀ ਬੋਲਦੀਆਂ ਵਾ? ਆ ਗਿਆ ਮੂਤ ਪੀ ਕੇ। ਇਹ ਤੁਹਾਡੇ ਘਰ ਵੀ ਇਹ ਕੁਝ ਹੁੰਦਾ ਹੋਣਾ ਵਾ ਵੀ ਆ ਗਏ ਉਹ ਮੂਤ ਪੀ ਕੇ। ਪ੍ਰਭੂ ਯਿਸੂ ਮਸੀਹ ਦਾ ਦਰਦ ਰੱਖਣ ਵਾਲੇ ਇਦਾਂ ਦੇ ਕੰਮ ਨਹੀਂ ਕਰਦੇ ਤੇ ਤੁਹਾਨੂੰ ਕੋਈ ਪਸੰਦ ਨਹੀਂ ਕਰਦਾ। ਉਹ ਕੌਮ ਦੇ ਹੀਰੇ ਨੇ ਜਤਿੰਦਰ ਮਸੀਹ ਗੌਰਵ ਜੀ। ਅੱਜ ਤੱਕ ਕੌਮ ਦੇ ਵਿੱਚ ਕੋਈ ਇਦਾਂ ਦਾ ਨੌਜਵਾਨ ਉੱਠਿਆ ਜਿਹਨੇ ਗਲਤ ਬੋਲਣ ਵਾਲਿਆਂ ਉੱਤੇ ਪਰਚੇ ਕਰਾਏ ਹੋਣ, ਆਪਣੀ ਤਲੀ ਦੇ ਉੱਤੇ ਜਾਨ ਰੱਖ ਕੇ ਰਾਤ ਦਿਨ ਫਿਰਦਾ ਹੋਵੇ, ਆਪਣੇ ਬੱਚੇ ਸਾਈਡ ਤੇ ਕੀਤੇ ਹੋਣ, ਆਪਣੀ ਜਨਾਨੀ ਪਰਿਵਾਰ ਸਾਰਾ ਸਾਈਡ ਤੇ ਕਰਕੇ ਕੌਮ ਦਾ ਦਰਦ ਰੱਖਣਾ ਕੋਈ ਜੰਮਿਆ? ਤੁਸੀਂ ਉੱਠਣਾ ਜਦੋਂ ਇਲੈਕਸ਼ਨ ਆਉਂਦੀ ਆ, ਜਦੋਂ ਗੱਫੇ ਲੈਣੇ ਬਸ ਉਦੋਂ ਉੱਠਣਾ, ਉਦੋਂ ਕੌਮ ਦੇ ਦਰਦੀ ਬਣ ਜਾਣਾ ਵਾ। ਆ ਵੇਖਿਆ ਪਹਿਲਾਂ ਵੀ ਤੂੰ ਇੱਥੇ ਨਵੀਂ ਨਵੀਂ ਪਾਰਟੀ ਬਣਾਈ ਸੀ, ਜਿਹਦੇ ਵਿੱਚ ਕਿਸੇ ਨੂੰ ਜ਼ਿਲ੍ਹਾ ਪ੍ਰਧਾਨ ਲਾਤਾ, ਕਿਸੇ ਨੂੰ ਕੁਝ ਲਾਤਾ, ਕਿਸੇ ਨੂੰ ਕੁਝ ਲਾਤਾ। ਜਦੋਂ ਇਲੈਕਸ਼ਨ ਦੀ ਵਾਰੀ ਆਈ ਤੇ ਝੋਲਾ ਚੁੱਕ ਕੇ ਆਪਾਂ ਘਰ, ਝੋਲੇ ਵਿੱਚ ਪੈਕਿੰਗ ਕੀਤੀ ਆਪਣੇ ਸਮਾਨ ਦੀ ਤੇ ਉਹ ਆਪਣੇ ਘਰ, ਤੁਸੀਂ ਆਪਣੇ ਘਰ। ਤੁਹਾਨੂੰ ਕੋਈ ਪਸੰਦ ਨਹੀਂ ਕਰਦਾ। ਕਮੈਂਟ ਚੈੱਕ ਕਰਿਆ ਕਰੋ ਆਪਣੇ, ਕਮੈਂਟਾਂ ਦੇ ਵਿੱਚ ਐਡੇ ਐਡੇ ਤੁਹਾਨੂੰ ਬੋਬੇ ਮਿਲਣ ਡੇ ਆ, ਜਿਹੜੇ ਸਾਡੀ ਬਰਾਦਰੀ ਦੇ ਬਰਖਲਾਫ ਨੇ, ਸਾਡੇ ਧਰਮ ਦੇ ਬਰਖਲਾਫ ਨੇ, ਉਹਨਾਂ ਨੂੰ ਤੁਸੀਂ ਸੱਦ ਕੇ ਸਨਮਾਨਿਤ ਕਰ ਰਹੇ ਹੋ, ਉਹਨਾਂ ਨੂੰ ਸੱਦ ਕੇ ਤੁਸੀਂ ਬੁੱਕੇ ਦੇ ਰਹੇ ਹੋ। ਇਹ ਤੋਂ ਸਾਬਤ ਹੁੰਦਾ ਵਾ ਕਿ ਤੁਸੀਂ ਕੌਮ ਦੇ ਕਿੰਨੇ ਕੁ ਹਮਦਰਦੀ ਜੇ। ਜਿਹੜੇ ਕੌਮ ਦੇ ਹਮਦਰਦੀ ਆ ਨਾ, ਅਸੀਂ albert dua ਜੀ, sanawar bhatti ਜੀ, ਅਸੀਂ ਤੁਹਾਨੂੰ ਲਾਈਕ ਨਹੀਂ ਕਰਦੇ, ਤੁਹਾਡੀ ਪੋਸਟ ਨਹੀਂ ਸੀ ਵੇਖਦੇ, ਕਿਉਂਕਿ ਸਾਨੂੰ ਪਤਾ ਨਹੀਂ ਤੁਸੀਂ ਹੈ ਕੌਣ ਜੇ। ਪਰ ਹੁਣ ਜਦੋਂ ਅਸੀਂ ਵੇਖਦੇ ਹਾਂ, ਲੋਕਾਂ ਦੇ ਕੋਲ ਸੁਣਦੇ ਕਿ sanawar bhatti ਇੱਕ albert dua, ਦੂਆ ਨਹੀਂ, ਉਹ ਚੂਹਾ ਵਾ। ਉਹਦੇ ਸ਼ਕਲ ਤੋਂ ਪਤਾ ਲੱਗਦਾ ਤੁਹਾਨੂੰ ਚੂਹਾ ਵਾ, ਉਹ ਦੂਆ ਨਹੀਂ ਹੈਗਾ। ਤੇ ਇਸ ਕਰਕੇ ਤੁਹਾਨੂੰ ਪੋਸਟਾਂ ਵੇਖਣੀਆਂ ਪੈਂਦੀਆਂ ਵਾ, ਮਜਬੂਰੀ ਹੈ ਸਾਡੀ ਪੋਸਟਾਂ ਵੇਖਣ ਦੀ। ਅੱਗੇ ਤੇ ਤੁਹਾਨੂੰ ਅਸੀਂ ਬਖਸ਼ ਦਿੱਤਾ ਸੀ ਵੀ ਚਲੋ ਸਾਡੀ ਵੱਡੀ ਉਮਰ ਦੇ ਆ, ਚਲੋ ਕੋਈ ਗੱਲ ਨਹੀਂ, ਪਰ ਹੁਣ ਤੁਹਾਨੂੰ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਇੱਕ ਜ਼ਬਾਨ ਬੋਲੋਗੇ ਤੇ ਚਾਰ ਸੁੱਟਾਂਗੇ ਤੁਹਾਡੇ ਅੱਗੇ, ਇੱਕ ਗੱਲ ਕਰੋਗੇ ਤੇ ਚਾਰ ਕਰਾਂਗੇ। ਠੀਕ ਆ? ਸ਼ਰਾਬੀ ਬੰਦੇ ਦੇ ਆਪਾਂ ਗਾਹਕ ਨਹੀਂ ਹੈਗੇ। ਜਿਹੜੇ ਪਾਸਟਰ ankur narula ਜੀ ਉੱਤੇ ਤੁਸੀਂ ਏਡੇ ਤਗੜੇ ਇਲਜ਼ਾਮ ਲਾ ਰਹੇ ਹੋ, ਉਹ ਤੋਂ ਤੁਸੀਂ ਦੇ ਰਹੇ ਹੋ 5-5 ਕਰੋੜ ਦੀਆਂ ਗੱਲਾਂ ਕਰ ਰਹੇ ਆ, ਤੁਹਾਡੇ ਤੇ ਕੋਈ ਤੁਹਾਡੇ ਮਗਰ ਏਜੰਸੀ ਨਾ ਲੱਗ ਜੇ। ਉਹ ਏਜੰਸੀਆਂ ਤੁਹਾਡੇ ਮਗਰ ਲੱਗਣੀਆਂ ਜਿਹੜਾ 2 ਨੰਬਰ ਦਾ ਪੈਸਾ ਮੰਗਦੇ ਪਏ ਹੋ ਵੀ ਸਾਨੂੰ ਰਿਸ਼ਵਤ ਦਿਓ 5 ਕਰੋੜ ਰੁਪਏ, ਏਜੰਸੀਆਂ ਤੁਹਾਡੇ ਮਗਰ ਲੱਗਣੀਆਂ। ਉਹ ਰੱਬ ਦੇ ਘਰ ਮਗਰ ਏਜੰਸੀ ਕਿੱਥੇ? ਏਜੰਸੀਆਂ ਤੇ ਬੜੀਆਂ ਅਲੱਗ-ਅਲੱਗ ਵੇਖਣੀਆਂ ਏਜੰਸੀਆਂ ਨੇ। ਕੀ ਨਿਕਲਿਆ ਉਹ ਚਰਚ ਦੇ ਵਿੱਚੋਂ? ਉਹ ਵੀ ਤੁਸੀਂ ਲਵਾਈਆਂ, ਤੁਸੀਂ ਸਾਰਾ ਕੁਝ ਕਰਾਉਂਦੇ ਹੋ। ਜੇ ਕਿਸੇ ਕੋਲ ਗਲਤ ਬੁਲਾਉਂਦੇ ਹੋ, ਜਿਹਨੂੰ ਮੁੜ ਕੇ ਉਹਨਾਂ ਨੂੰ ਸੱਦ ਕੇ ਸਨਮਾਨਿਤ ਕਰਦੇ ਹੋ, ਤੁਸੀਂ ਕਰਦੇ ਹੋ। ਜਿਹੜੀ ਬਿੱਲੀ ਥੱਲੇ ਬਾਹਰ ਤੇ ਝੱਟ ਹੀ ਆ ਜਾਂਦੀ ਹੈ, ਸਾਰਾ ਪਤਾ ਲੱਗ ਜਾਂਦਾ ਵਾ। albert dua ਜੀ, ਮੈਂ ਅੱਗੇ ਵੀ ਇੱਕ ਵਾਰ ਤੁਹਾਡੇ ਬਰਖਲਾਫ ਵੀਡੀਓ ਪਾਈ ਸੀ, ਠੀਕ ਹੈ, ਮੈਂ ਬਹੁਤੀ ਕਿਸੇ ਦੇ ਵਰਖਲਾਫ ਵੀਡੀਓ ਨਹੀਂ ਪਾਉਂਦਾ। ਕੋਈ ਬੋਲੀ ਜਾਵੇ, ਜੋ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਟੀਬੀ ਦਾ ਮਰੀਜ਼ਾ, ਏਡਜ਼ ਦਾ ਮਰੀਜ਼ਾ, ਬੰਦੇ ਦਾ ਪੁੱਤ ਬਣ ਜਾ। ਉਹ ਨਾ ਹੋਵੇ ਕਿ ਤੇਰਾ ਇਲਾਜ ਏਡਜ਼ ਦਾ ਹੋਰ ਕਿਸੇ ਤੋਂ ਹੋਣਾ, ਸਾਡੇ ਕੋਲ ਹੋਣਾ ਪਵੇ ਤੇਰਾ ਇਲਾਜ। ਜੇ ਸਾਡੇ ਉਸਤਾਦ ਬਾਰੇ ਕੋਈ ਗਲਤ ਗੱਲ ਬੋਲਤੀ, ਬੰਟੀ ਬਲੈਕ ਮਸੀਹ ਬਾਰੇ ਗਲਤ ਗੱਲ ਬੋਲਤੀ, ਫੇਕ ਆਈਡੀਆਂ ਬਣਾਉਣਾ, ਜੋ ਮਰਜ਼ੀ ਬੋਲੀ ਜਾਣ। ਆ ਇੱਕ ਪਤਾ ਨਹੀਂ ਫੇਕ ਆਈਡੀ ਬਣਾ ਕੇ ਕਿਹੜਾ ਬਕਵਾਸ ਵਿੱਚ ਕਰਦਾ ਪਿਆ ਵਾ। ਰੀਅਲ ਆਈਡੀ ਬਣਾਓ, ਅਸੀਂ ਰੀਅਲ ਆਈਡੀ ਤੋਂ ਪਾਉਣ ਲੱਗੇ ਆ ਕਿ ਸਾਡੀ ਰੀਅਲ ਆਈਡੀ ਆ। ਕਰਵਾ ਦਿਓ ਪਰਚੇ, ਜੋ ਕਰਵਾ ਦਿਓ ਜੋ ਕਰਾਉਣਾ, ਸਾਨੂੰ ਨਹੀਂ ਡਰ ਹੈਗਾ। ਤੁਸੀਂ ਕਹਿੰਦੇ ਸੋਮ ਕੌਮ ਦੀ ਖਾਤਰ ਹੀ ਉਹਨੇ ਫਲਾਣੇ ਦੇ ਪਰਚੇ ਕੀਤੇ, ਢਿੰਗੜੇ ਦੇ ਪਰਚੇ ਕੀਤੇ। ਉਹ ਜੇ ਤੁਹਾਡੇ ਤੇ ਦੋ ਚਾਰ ਪਰਚੇ ਤੁਸੀਂ ਝੂਠੇ ਆਖੀ ਜਾਂਦੇ ਸਾਡੇ ਤੋਂ ਹੋਇਆ, ਅਸੀਂ ਤੇ ਕਦੇ ਵੇਖਿਆ ਨਹੀਂ, ਸਾਡੇ ਤੋਂ ਹੋਇਆ ਕੀ ਫਰਕ ਪੈਣਾ? ਅਸੀਂ ਤਾਂ ਕਿਤੇ ਯਿਸੂ ਮਸੀਹ ਨੂੰ ਸ਼ਕਲ ਵਿਖਾ ਲਾਂਗੇ, ਅਸੀਂ ਤੁਹਾਡੇ ਕਰਕੇ, ਤੁਹਾਡੇ ਧਰਮ ਦੇ ਕਰਕੇ ਪਰਚੇ ਕਰਾਏ ਆ। ਸਾਨੂੰ ਨਹੀਂ ਕੋਈ ਡਰ ਹੈਗਾ, ਪਰ ਤੁਹਾਡੇ ਅੱਗੇ ਬਕਵਾਸ ਕਰਨ ਵਾਲਿਆਂ ਦੀ ਮੰਜੀ ਪੂਰੀ ਰੀਝ ਨਾਲ ਠੋਕਾਂਗੇ ਤੇ ਨਾ ਤੁਹਾਨੂੰ ਬਕਵਾਸ ਕਰਨ ਦੇਣਾ ਤੇ ਨਾ ਕਰੋਗੇ ਅੱਗੇ ਤੋਂ। ਜੇ ਸਾਡੇ ਕਿਸੇ ਧਰਮ ਦੇ ਵਿਰੁੱਧ ਬੋਲਿਆ, ਸਾਡੇ ਪਾਸਟਰ ਜੀ ਦੇ ਵਿਰੁੱਧ ਬੋਲਿਆ ਜਾਂ ਸਾਡੇ ਪ੍ਰਧਾਨ ਜੀ ਦੇ ਵਿਰੁੱਧ ਬੋਲਿਆ, ਸਾਡੇ ਚੇਅਰਮੈਨ ਜੀ ਦੇ ਵਿਰੁੱਧ ਬੋਲਿਆ, ਤੇ ਮੰਜੀ ਇਹੋ ਜਿਹੀ ਠੋਕਾਂਗੇ ਕਿ ਚੂਲਾਂ ਵੀ ਜੁੜਨੀਆਂ ਨਹੀਂ ਦੁਬਾਰਾ। ਫਾਲਾਂ ਲਾਇਆ ਵੀ ਚੂਲਾਂ ਜਿਹੜੀਆਂ ਜੁੜਦੀਆਂ, ਤੁਹਾਡੇ ਮੰਜੇ ਇਕੱਠੇ ਨਹੀਂ ਹੋਣੇ। ਤੁਹਾਨੂੰ ਮੈਂ ਇੱਕ ਵਾਰ ਪੰਜਾਬੀ 'ਚ ਦੱਸ ਦਈਏ, ਇਹ ਨਾ ਬੋਲਿਓ ਕਿ ਬੰਟੀ ਬਲੈਕ ਮਸੀਹ ਕੱਲਾ ਵਾ, ਗੌਰਵ ਕੱਲਾ ਵਾ। ਇਹ ਬਾਹਾਂ ਬੜੀਆਂ ਵਾ, ਇਹ ਤੁਹਾਨੂੰ ਦੱਸ ਦਈਏ। ਤੇ ਅਜੇ ਬਾਹਾਂ ਜਿਹੜੀਆਂ ਵਾ, ਕੋਈ ਗੱਲ ਨਹੀਂ ਕਰਦੇ ਪਈਆਂ। ਜਿੱਦਣ ਕਿਤੇ ਬਾਹਾਂ ਨੂੰ ਹੋਸ਼ ਆ ਗਈ ਤੇ ਹੋਸ਼ ਵਿੱਚ ਜੋਸ਼ ਆ ਗਿਆ, ਤੇ ਤੁਹਾਡੇ ਵਰਗੇ ਲੱਭਣੇ ਨਹੀਂ ਆ। ਜਦੋਂ ਵੇਖੋ ਤੁਸੀਂ, ਤੁਹਾਡੇ ਡੇਲੇ ਏਡੇ ਮੋਟੇ ਹੋਏ ਹੁੰਦੇ ਆ, ਸ਼ਰਾਬ ਪੀਂਦੇ ਰਹਿੰਦੇ, ਸਾਰਾ ਦਿਨ ਸ਼ਰਾਬ ਪੀ ਲੈਂਦੇ ਨੇ, ਸ਼ਾਮ ਨੂੰ ਪੈਗ ਲਾ ਕੇ ਮਤਲਬ ਲਾਈਵ ਹੋ ਜਾਂਦੇ ਜੋ। ਲਾਈਵ ਵੀ ਅਜੇ ਤੱਕ ਮੈਂ ਜਿੰਨੀ ਵਾਰ ਮੈਂ ਤੁਹਾਡਾ ਲਾਈਵ ਵੇਖਿਆ, ਗੱਡੀ 'ਚ ਹੁੰਦਾ ਲਾਈਵ। ਯਾਰ ਟੈਕਸੀ ਟੁਕਸੀ ਚਲਾਉਂਦੇ ਕੋਈ ਤੁਸੀਂ? ਮੈਨੂੰ ਤਾਂ ਲੱਗਦਾ ਤੁਸੀਂ ਡਰਾਈਵਰੀ ਕਰਦੇ ਹੋ, ਚੱਲ ਜਦੋਂ ਵੇਖੋ ਗੱਡੀ 'ਚ ਲਾਈਵ ਹੁੰਦੇ ਜੀ। ਕਿਤੇ ਘਰ ਵੀ ਬਹਿ ਜਾਇਆ ਕਰੋ ਕਿ ਘਰ ਜਿਹੜੇ ਮੈਂ ਲਫ਼ਜ਼ ਬੋਲਿਆ ਉਹ ਤੋਂ ਡਰਦੇ ਨਹੀਂ ਬਹਿੰਦੇ ਕਿ ਆ ਗਏ ਮੂਤ ਪੀ ਕੇ, ਇਹ ਤੋਂ ਡਰਦੇ ਨਹੀਂ ਬਹਿੰਦੇ ਘਰ ਤੁਸੀਂ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ, ਲੱਗਣੀਆਂ ਤੁਹਾਨੂੰ ਮਿਰਚਾਂ ਵਾ, ਲੱਗੀ ਜਾਣ, ਕੋਈ ਪਰਵਾਹ ਨਹੀਂ, ਪਰ ਇੱਕ ਗੱਲ ਯਾਦ ਰੱਖਿਓ, ਸਾਡੇ ਬੰਦਿਆਂ ਦੇ ਵਿਰੁੱਧ ਬੋਲਿਆ, ਅਸੀਂ ਤੁਹਾਨੂੰ ਲਾਇਕ ਨਹੀਂ ਸੀ ਕਰਨਾ ਚਾਹੁੰਦੇ। ਤੁਸੀਂ ਕਿੱਧਰ ਦੇ ਯਾਰ ਸੂਰਮੇ ਹੋ? ਕਦੀ ਤੁਸੀਂ ਪਾਸਟਰ ਜੀ ਦੇ, ankur narula ਜੀ ਦੇ ਵਿਰੁੱਧ ਬੋਲਣ ਲੱਗ ਪੈਂਦੇ ਹੋ, ਕਦੀ ਤੁਸੀਂ ਬੁੱਕੇ ਲੈ ਕੇ ਉੱਥੇ ਆਣ ਕੇ ਪ੍ਰਾਰਥਨਾ ਕਰਾਉਣ ਆ ਜਾਂਦੇ ਹੋ। ਉਹ ਵੀ ਠੱਗੀਆਂ ਠੁੱਗੀਆਂ ਜਦੋਂ ਮਾਰ ਕੇ ਆਉਂਦੇ, ਸਾਰਾ ਜਿਹੜਾ ਬੋਝ ਪਾਸਟਰ ਜੀ ਦੇ ਲੱਗ ਰੱਖ ਜਾਂਦੇ ਜਾਣ ਕੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇਸ ਚੀਜ਼ ਦੀ। ਜੇ ਪਾਸਟਰ ਜੀ ਦੇ ਵਿਰੁੱਧ ਬੋਲਦੇ ਹੋ ਨਾ, ਤੁਹਾਨੂੰ ਸੌ ਸੌ ਕੋਹਾਂ ਪਿੱਛੇ ਰਹਿਣਾ ਚਾਹੀਦਾ ਉਹਨਾਂ ਤੋਂ, ਕਿਉਂਕਿ ਤੁਸੀਂ ਦੁਸ਼ਟ ਹੋ। ਉਹ ਰੱਬ ਦੇ ਦਾਸ ਪਵਿੱਤਰ ਨੇ, ਤੁਹਾਡੇ ਕੋਲ ਠੱਗੀਆਂ ਨਹੀਂ ਮਾਰੀਆਂ ਉਹਨਾਂ ਨੇ, ਵੋਟਾਂ ਦੇ ਪੈਸੇ ਨਹੀਂ ਲਏ, ਤੁਹਾਡੇ ਕੋਲ ਸ਼ਰਾਬਾਂ ਨਹੀਂ ਪੀਤੀਆਂ। ਠੀਕ ਆ, ਇਸ ਕਰਕੇ ਤੁਹਾਨੂੰ ਮੈਂ ਕਹਿਣੀ ਚਾਹਾਂਗਾ ਕਿ ਮੈਂ ਵੀਡੀਓ ਪਾਉਣੀ ਨਹੀਂ ਸੀ, ਪਰ ਮੈਨੂੰ ਪਾਉਣੀ ਪਈ, ਕਿਉਂਕਿ ਤੁਸੀਂ ਸਾਡੇ ਉਸਤਾਦ ਦੇ ਵਿਰੁੱਧ ਬੋਲਿਆ। ਅਸੀਂ ਤੁਹਾਡੀ ਮੰਜੀ ਰੀਝ ਨਾਲ ਠੋਕਾਂਗੇ।